ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੇਰੇ ਸਾਰੇ ਛੋਟੇ ਵੱਡੇ ਭੈਣ ਭਰਾ ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਵੀਡੀਓ ਵੇਖਣ ਲਈ ਦਿਲ ਤੋਂ ਧੰਨਵਾਦ। ਤੇ ਆਪਾਂ ਹੁਣ ਲੱਗੇ ਅੱਜ, ਆਪਾਂ ਰੌਣੀ ਕੀਤੀ ਸੀ ਤੇ ਹੁਣ ਆਪਾਂ ਲੱਗੇ ਵਾਹੁਣ, ਤੇ ਵਾਹ ਕੇ ਤੁਹਾਨੂੰ ਫਿਰ ਮਿਲਦੇ ਆਂ, ਕਰਦੇ ਆਂ ਕੀ ਕੀ ਅੱਗੇ ਅੱਗੇ ਤੁਹਾਨੂੰ ਦੱਸਦੇ ਆਂ, ਕਿਹੜਾ ਕਿਹੜਾ ਆਪਾਂ ਬੀਜ ਲੈਂਦਾ ਉਹ ਵੀ ਸਾਰਾ ਤੁਹਾਨੂੰ ਦੱਸਾਂਗੇ, ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਲਓ ਜੀ, ਜਵਾਨ ਆਪਣਾ ਆ ਰਿਹਾ, ਗਿੱਲ ਹੀ ਬਹੁਤ ਜ਼ਿਆਦੀ ਤੇ ਆਪਾਂ ਫਿਰ ਲਿਫਟ ਵਾਲੀਆਂ ਤਵੀਆਂ ਲੈ ਆ, ਗਿੱਲ ਬਹੁਤ ਹੀ ਭਜਾਈ ਫਿਰਦਾ ਵਾ ਕਿ ਗਿੱਲ ਬਹੁਤ ਆ। ਤੇ ਚੱਕਰ ਇਹ ਆ ਵੀ ਬਾਕੀ ਕੌਣ ਕੌਣ ਬਵੰਜਾ ਦਸ ਦਾ ਫੈਨ ਆ, ਤੁਹਾਨੂੰ ਇਹਦੀਆਂ ਖੂਬੀਆਂ ਵੀ ਦੱਸਾਂਗੇ ਤੁਹਾਨੂੰ। ਅੱਗੇ ਵੀ ਇੱਕ ਆਪਾਂ ਵੀਡੀਓ ਪਾਈ, ਇਹ ਸਹੀ ਮਨੇ ਚੁਰੰਜਾ ਦਸ ਨੂੰ ਮਾਤ ਪਾਉਂਦਾ, ਸੌਰੀ ਚੁਰੰਜਾ ਦਸ ਕਹਿਣ ਡਿਆ, ਚੁਰੰਜਾ ਪੰਜ ਨੂੰ ਮਾਤ ਪਾਉਂਦਾ ਵਾ। ਸੁਪਰ ਸੀਡਰ ਦੀ ਪੂਰੀ ਧੂੜ ਕੱਢਦਾ ਵਾ, ਪੂਰੇ ਨਜ਼ਾਰੇ ਬੰਨਦਾ। ਬਾਕੀ ਕੌਣ ਕੌਣ ਜੌਂਡੀਅਰ ਦਾ ਫੈਨ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਸਹੀ ਇਹ ਗੱਲ ਦੱਸੋ ਵੀ Tractor ਦੇ ਚੱਕਰ 'ਚ ਪੜ੍ਹਾਈ ਪੜ੍ਹਿਆ ਕੌਣ ਨਹੀਂ, ਪੜ੍ਹਾਈ ਕਿੰਨੇ ਕਿੰਨੇ ਨਹੀਂ ਕੀਤੀ, ਕਿਹਨੂੰ ਕਿਹਨੂੰ ਸ਼ੌਂਕ ਹੁੰਦਾ ਸੀ ਵੀ Tractor ਦਾ ਸ਼ੌਂਕ ਹੁੰਦਾ ਸੀ ਵੀ ਆਪਾਂ ਯਾਰ ਜਾ ਕੇ ਸਕੂਲੋਂ ਜਾ ਕੇ Tractor ਚਲਾਉਣਾ ਵਾ, ਬਾਪੂ ਪੈਲੀ ਵਾਹੁਣ ਡਿਆ ਵਾ ਤੇ ਆਪਾਂ ਜਾ ਕੇ Tractor ਚਲਾਉਣਾ ਵਾ, ਹੈਂ। ਕਿਹਨੂੰ ਕਿਹਨੂੰ ਇਹ ਸ਼ੌਂਕ ਹੁੰਦਾ ਸੀ, ਸਾਰੇ ਜਣੇ ਕਮੈਂਟ ਕਰਕੇ ਦੱਸਿਓ। ਕਿਉਂਕਿ ਆਪਾਂ ਇੱਕ ਮਹਾਰਾਜ ਦੀ ਕਿਰਪਾ ਰਹੀ, ਆਪਾਂ ਹੋਰ ਬਵੰਜਾ ਦਾ ਫੋਰ ਬਾਈ ਫੋਰ ਲਿਆਉਣਾ। ਇਹ ਹੁਣ ਆਪਾਂ ਕਿੱਲੇ ਕਿੱਲੇ ਨੂੰ ਮਾੜਾ ਮਾੜਾ ਫੁੱਲਣ। ਬਾਕੀ ਜੇਡੀ ਤਾਂ ਜੇਡੀ ਹੈ, ਆਪਾਂ ਕੁਛ ਨਹੀਂ ਕਰਾਇਆ ਇਹਨੂੰ, ਮਤਲਬ ਮਾੜਾ ਮੋਟਾ ਪੰਪ ਨੂੰ ਮਾੜਾ ਮੋਟਾ ਨਾਰਮਲ ਜਿਹਾ ਆਪਾਂ ਹੀ ਛੇੜਿਆ, ਘਰੇ ਹੀ ਛੇੜਿਆ ਵਾ ਆਪਾਂ, ਹੋਰ ਇਹਨੂੰ ਕੁਛ ਨਹੀਂ, ਬਾਹਰੋਂ ਕੁਛ ਨਹੀਂ ਕਰਾਇਆ। ਇੱਕ ਇਹਦੀ ਢੋਲਕੀ ਲਾਤੀ, ਉਹਦੇ ਨਾਲ ਉਹਦੇ ਨਾਲ ਇਹਦੀ ਆਵਾਜ਼ ਵੂਜ ਮਤਲਬ ਵਧੀਆ ਬਣੀ ਹੈ। ਜ਼ੋਰ ਹੁਣ ਆਪਾਂ ਬੰਪਰ ਬੰਪਰ ਲਾਵਾਂਗੇ ਜਾਂ ਗੰਨੇ ਵਾਲੀਆਂ ਟਰਾਲੀਆਂ ਕੱਢਣੀਆਂ, ਦਿਖਾਵਾਂਗੇ ਤੁਹਾਨੂੰ ਫਿਰ। ਬਾਕੀ ਦੱਸਿਓ ਟਰਾਲੀ ਤੇ ਕਿੱਦਾਂ Tractor ਰਹੂਗਾ। ਮੰਨ ਲਾ ਅੱਗੇ ਤੇ ਆਪਾਂ ਅਠਾਰਾਂ ਫੁੱਟਾ ਟਰਾਲਾ ਪਾਈਦਾ ਕਣਕ ਝੋਨੇ ਦੇ, ਉਹ ਤੇ ਫੁੱਲ ਲੱਦੀ ਦਾ ਮੱਕੀ ਦਾ, ਉਹ ਤੇ ਇਹਨੇ ਕੋਈ ਚੱਕਰ, ਆਪਾਂ ਗੰਨੇ ਤੇ ਇਹਨੂੰ ਪਹਿਲੀ ਵਾਰ ਲਾਉਣਾ, ਅੱਗੇ ਅਰਜਨ ਚੱਲਦਾ ਸੀ ਆਪਣਾ। ਕਿੱਦਾਂ ਰਹੂ, ਵਧੀਆ ਰਹੂ।
ਪੰਦਰਾਂ
ਪੰਦਰਾਂ ਨਾ।
ਅੱਠ ਸੌ ਛੱਬੀ ਤੇ ਅੱਠ ਸੌ ਸਤਾਈ ਕ੍ਰੋਸਿੰਗ।
ਆ ਹਾਏ।
ਖਾਓ ਹਾਏ, ਕ੍ਰੋਸਿੰਗ ਚੱਲ ਰਹੀ ਹੈ ਬੀਆਂ ਦੀ ਵੀ। ਐਗਰੀ ਜ਼ੋਨ ਦਾ ਸੁਪਰ ਸੀਡਰ।
ਅਗਲਿਆਂ ਬੀ ਵੀ ਮਿਕਸ ਕਰ ਕਰ ਵੀ।
T twenty T twenty, ਜਿੱਦਾਂ ਅੱਜ ਕੱਲ ਦੂਜੇ ਬੀ ਮਿਕਸ ਹੋਈ ਜਾਂਦੇ ਨੇ, ਉਦਾਂ ਹੀ ਲਓ ਜੀ, ਅੱਜ ਤੁਹਾਨੂੰ ਆਪਣਾ ਟੀ ਟਵੰਟੀ ਚੱਲਦਾ ਵਿਖਾਵਾਂਗੇ। ਲਓ ਬਈ ਸੋਹਣਿਓ, ਸੱਠ ਵਾਲੇ ਕਰ ਦਿਓ ਫੋਲੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚੱਲਦਾ ਕਿ ਨਹੀਂ? ਚੱਲਦਾ ਕਿ ਨਹੀਂ ਪੂਰਾ ਜ਼ਬਰਦਸਤ? ਐਗਰੀ ਜ਼ੋਨ ਦਾ ਸੁਪਰ ਸੀਡਰ। ਪਹਿਲਾਂ ਸਾਨੂੰ ਬਹੁਤ ਕੁੱਤਾ ਚੀਕੀ ਪਾਈ ਰੱਖਿਆ, ਖਾਦ ਮਾੜੀ ਖਾਦ ਕਦੇ ਨਾ ਪਾਓ। ਉਹਨੇ ਸਾਨੂੰ ਬਹੁਤ ਭੰਬਲ ਭੂਸੇ 'ਚ ਪਾਈ ਰੱਖਿਆ। ਸਫਾਈ ਚੈੱਕ ਕਰੋ ਤੁਸੀਂ। ਪਰ ਵੱਗੀ ਏ, ਹੁਣ ਸਾਰਿਆਂ ਕਹਿਣਾ ਵੱਗੀ। ਆਪਾਂ ਬਸ ਸੀ ਲੱਗੀ ਬਸ ਕੱਲੇ ਮੁੱਢਾਂ ਨੂੰ। ਬਾਕੀ ਸਫਾਈ ਚੈੱਕ ਕਰੋ ਤੁਸੀਂ। ਕੱਢੀ ਧੂੜ ਆਉਂਦਾ ਕਿ ਨਹੀਂ? ਪਤਾ ਹੀ ਨਹੀਂ Tractor ਨੂੰ ਕੁਛ ਵੀ ਪਤਾ ਨਹੀਂ, ਕੁਛ ਵੀ ਪਤਾ ਨਹੀਂ। ਬਾਕੀ ਚੱਲੀ ਜਾਣ ਡਿਆ ਵਾ। ਲਓ ਜੀ, ਬਿਜਾਈ ਦਾ ਪੂਰਾ ਜ਼ੋਰ ਰਾਤ ਨੂੰ ਚੱਲਦਾ ਪਿਆ। ਸੁਪਰ ਸੀਡਰ ਲਾਵਾਂਗੇ ਅੱਜ ਦੀ ਰਾਤ ਤੇ ਅੱਜ ਹੀ ਚਾਲੂ ਕੀਤਾ ਪ੍ਰਮਾਤਮਾ ਦਾ ਨਾਮ ਲੈ ਕੇ। ਚੱਲਦਾ ਕਿ ਨਹੀਂ? ਐਗਰੀ ਜ਼ੋਨ ਦਾ ਵਾ ਆਪਣੇ ਕੋਲ। ਸਾਡੀ ਨਾ ਇੱਕ ਪੋਰ ਬੰਦ ਹੋ ਗਈ ਸੀ ਖਾਦ ਵਾਲੀ, ਜ- ਇਹਦੇ ਵਿੱਚ ਪਤਾ ਨਹੀਂ ਖਾਦ ਜੰਮ ਗਈ। ਅਸੀਂ ਫਿਰ ਸਿੱਧੀ ਸਿੱਧੀਆਂ ਕੱਢ ਕੇ ਸੁੱਟਤੀ, ਸਿੱਧੀ ਕੱਢ ਕੇ ਸੁੱਟਤੀ ਖਾਦ ਵਾਲੀ। ਖਾਦ ਨੂੰ ਉੱਤੇ ਪਈ ਆ ਤੇ ਲਗਭਗ ਹੀ ਗਿਰੀ ਜਾਂਦੀ, ਲਗਭਗ ਬਰਾਬਰ ਹੀ ਗਿਰੀ ਜਾਂਦੀ। ਚੱਲੀ ਜਾਂਦਾ ਕੰਮ ਬਾਬੇ ਦੀ ਕਿਰਪਾ ਨਾਲ। ਇਹ ਆਪਾਂ ਅੱਠ ਸੌ ਛੱਬੀ ਤੇ ਅੱਠ ਸੌ ਸਤਾਈ ਮਿਕਸ ਕ੍ਰਾਸ ਕਰਕੇ ਬੀਜਣ ਡਏ ਆ। ਤੇ ਆਪਣੀ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। John Deere ਵੀ ਰੱਖਿਆ ਵਾ, ਇਹ ਵਧੀਆ ਚਲਾਉਣ ਡਿਆ ਵਾ। ਦੂਜੇ 'ਚ ਚੱਲਣ ਡਿਆ, ਦੂਜੇ ਲੋਜ ਬਹੁਤ ਤੋਰਾ, ਬਹੁਤ ਦੂਜੇ ਲੋਜ ਚੱਲਣ ਡਿਆ ਵਾ Tractor. ਕਣਕ ਦਾ ਕੰਮ ਖਿੱਚਾਂਗੇ ਆ ਤੇ ਇਹਦੇ ਇਹਦੇ ਕੇਰਨ ਵਾਲੀ ਨਾ ਸੁਪਰ ਸੀਡਰ ਨਾਲ, ਕਿਉਂਕਿ ਪਹਿਲਾਂ ਕਿਰਾਏ ਤੇ ਕੇਰਦੇ ਰਹੇ ਤੇ ਫਿਰ ਉਹਦੇ ਕਰਕੇ ਟਾਈਮ ਨਹੀਂ ਲੱਗਾ।
ਸੱਠ ਵੀ ਪੂਰੀ ਅੱਗ ਕੱਢਦਾ। ਪਰ ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਆਹ ਸਹੀ ਰਹਿਣਾ ਇਹ ਸੁਪਰ ਸੀਡਰ ਤੇ ਕਿ ਆਹ ਸਹੀ ਰਹਿਣਾ ਹੈ। ਕਮੈਂਟ ਕਰਕੇ ਜਰੂਰ ਦੱਸਿਓ। ਇਹ ਬਵੰਜਾ ਦਸ ਆ, ਉਹ ਸੱਠ ਟੀ ਵੀਹ ਆ ਘੋੜੇ ਗੇਅਰ ਵਾਲਾ। ਠੀਕ ਆ, ਚਲੋ ਬਾਕੀ ਸਾਨੂੰ ਵੀ ਵੇਖ ਲਓ, ਅਸੀਂ ਵੀ ਟੋਪੀਆਂ ਟਾਪੀਆਂ ਪਾਈ ਫਿਰਦੇ ਆ। ਬਾਕੀ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਰੱਬ ਰਾਖਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। Good bye.